28 8 2024 ਨੂੰ ਇੱਕ ਪਰਚਾ ਦਰਜ ਕੀਤਾ ਸੀ ਕਿ ਇੱਥੇ ਮਾਡਰਨ ਸਟੇਟ ਹੈ ਜਿਹਨੂੰ ਗ੍ਰੇਟਰ ਕਲਾਸ ਦੇ ਨਜੀਕ ਉਤੇ ਲੇਡੀ ਹੈ ਸ਼ਾਮਲਤਾ ਅਗਰਵਾਲ ਵਾਈਫ ਆਫ ਲੇਟ ਕੇਵਲ ਕਿਸਨ ਅਗਰਵਾਲ ਇਹ ਕਹਿੰਦੇ ਦਿੱਲੀ ਗਏ ਸੀ ਉਦੋਂ ਰਖੜੀ ਦੇ ਦਿਨ ਸੀ ਤੇ 15 ਤਰੀਕ ਦੇ ਦਿੱਲੀ ਗਏ ਸੀ ਤੇ ਨੇ ਆਪਣੇ ਨੌਕਰ ਨੂੰ ਕਿਹਾ ਕਿ ਘਰ ਪਤਾ ਕਰੋ ਕਿ ਘਰ ਠੀਕ ਠਾਕ ਹੈ ਉਹਦੇ ਨੌਕਰ ਨੇ 27 ਤਰੀਕ ਨੂੰ ਜਦੋਂ ਬਾਹਰੋਂ ਦੇਖ ਕੇ ਦੱਸਿਆ ਕਿ ਬਈ ਘਰ ਦੇ ਤਾਲੇ ਟੁੱਟੇ ਨੇ ਇਹ ਆਗੇ ਅਗਲੇ ਦਿਨ 28 ਨੂੰ 28 ਨੂੰ ਆ ਕੇ ਦੇਖਿਆ ਤੇ ਕਰਦਾ ਸਮਾਨ ਉਪਰ ਖਿਲਰਿਆ ਪਿਆ ਤੇ ਇਹਨਾਂ ਦਾ ਕੀਮਤੀ ਸਮਾਨ ਤੇ ਪਲੱਸ ਕੈਸ਼ ਉੱਥੋਂ ਮਿਸਿੰਗ ਸੀ ਇਹਨਾਂ ਨੇ ਬੁਲਾਇਆ ਉੱਥੇ ਫਿਰ ਅਸੀਂ ਮੌਕੇ ਤੇ ਗਏ ਸਾਰੇ ਮੈਂ ਵੀ ਗਿਆ ਐਸ.ਐਚ.ਓ ਸਾਹਿਬ ਵੀ ਗਏ ਸਾਰੇ ਮੌਕੇ ਦੇਖਿਆ ਫਿਰ ਅਸੀਂ ਇਹਨਾਂ ਨੇ ਬਾਅਦ ਵਿੱਚ ਆਪਣਾ ਬਿਆਨ ਦਿੱਤਾ ਕਿ ਕਰੀਬ ਉਹਨਾਂ ਦਾ 1200 ਗ੍ਰਾਮ ਸੋਨਾ ਤੇ 15 ਲੱਖ 20 ਲੱਖ ਰੁਪਏ ਆ ਉਹਦੇ ਚੋਰੀ ਹੋਇਆ ਤੇ ਕੁਝ ਦਿਨਾਂ ਬਾਅਦ ਫਿਰ ਇਹਨਾਂ ਨੇ ਦੱਸਿਆ ਸਾਨੂੰ ਕਿ ਇਹਨਾਂ ਦੀ ਬੇਟੀ ਤੇ ਬੇਟੀਆਂ ਦਾ ਤੇ ਨੂੰਹ ਦਾ ਵੀ ਜਿਹੜਾ ਸਮਾਨ ਸੀ ਉਹ ਮੇ ਵਿਚ ਕੈਲਕੂਲੇਟ ਕਰਨਾ ਪਲ ਗਿਆ ਤੇ ਕਰੀਬ ਇਹਨਾਂ ਦਾ 3120 ਗ੍ਰਾਮ ਸੋਨਾ ਯਾਨੀ ਕਿ 3 ਕਿਲੋ ਤੋਂ ਉੱਪਰ ਸੋਨਾ ਤੇ 55 ਲੱਖ ਰੁਪਏ ਕੈਸ਼ ਹੈਗਾ ਸੀ ਜਿਹੜਾ ਉੱਥੋਂ ਚੋਰੀ ਹੋ ਗਿਆ ਅਸੀਂ ਇਹਦੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਜਿਹੜਾ ਇਹਨਾਂ ਦਾ ਡਰਾਈਵਰ ਸੀ ਡਰਾਈਵਰ ਜਿਹੜਾ ਦਿੱਲੀ ਨਾਲ ਗਿਆ ਸੀ ਉਸ ਤੋਂ ਸੀਗ ਨਾ ਉਹ ਵਿਵਜਨਾ ਪਹਿਲੇ ਆ ਗਿਆ ਸੀ ਉਹ ਤੋਂ ਵੀ ਕਥਨੀਸ਼ ਕੀਤੀ ਫਿਰ ਅੱਗੇ ਕੜੀ ਨਾ ਕੜੀ ਜੁੜਦੀ ਗਈ ਤੇ ਫਿਰ ਪਤਾ ਲੱਗਾ ਕਿ ਅੰਮ੍ਰਿਤਸਰ ਦੇ ਜਿਹੜੇ ਬਾਕੀ ਦੇ ਦੋਸ਼ੀ ਨੇ ਅੰਮ੍ਰਿਤਸਰੋਂ ਇੱਥੇ ਆ ਕੇ ਸੀਸੀਟੀਵੀ ਦੇਖ ਕੇ ਅੰਮ੍ਰਿਤਸਰ ਤੋਂ ਆ ਕੇ ਉਹਨਾਂ ਨੇ ਕੀਤੀ ਅਸੀਂ ਆਈਡੈਂਟੀਫਾਈ ਕੀਤੀ ਕਾਲ ਡਿਟੇਲਸ ਨਾਲ ਜਿਆ ਦੂਸਰੇ ਟੈਕਨੀਕਲ ਕਾਲਿਫ ਹਿਊਮਨ ਇੰਟਰ ਨਾਲ ਵੀ ਅਸੀਂ ਉੱਥੇ ਤੱਕ ਪਹੁੰਚੇ ਤੇ ਅਸੀਂ ਫਿਰ ਪਿਛਲੇ ਦਿਨੀ ਇੱਕ ਨਾ ਚੋ ਰਾਜੂ ਪੱਟੀ ਨਾਂ ਦਾ ਇੱਕ ਇੰਨਾ ਚੋ ਚੋਰ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਰੀਬ ਅਸੀਂ ਕਰੀਬ ਕਿਉਂ ਐਗਜੈਕਟ 1 ਕਿਲੋ ਸੋਨਾ ਬਰਾਮਦ ਕੀਤਾ ਤੇ 791000 ਰੁਪਇਆ ਵੀ ਉਹ ਤੋਂ ਅਸੀਂ ਬਰਾਮਦ ਕੀਤਾ ਤੇ ਉਹ ਨਾਲ ਉਹ ਕੋ ਜਿਹੜੀ ਉਹਨੇ ਉਸ ਰਕਮ ਨਾਲ ਕੋਈ 15 ਲੱਖ ਰੁਪਇਆ ਦੱਸਦਾ ਸੀ ਕਿ ਮੇਰੇ ਹਿੱਸੇ ਆਇਆ ਸੀ 15 ਲੱਖ ਦੇ ਵਿੱਚੋਂ 791000 ਅਸੀਂ ਬਰਾਮਦ ਕਰ ਲਿਆ ਤੇ 310000 ਦੀ ਜਿਹੜੀ ਉਹਨੇ ਸੈਕੰਡ ਹੈਂਡ ਵਰਨਾ ਖਰੀਦੀ ਸੀ ਉਹ ਵੀ ਅਸੀਂ ਬਰਾਮਦ ਕਰ ਲਈ ਇਸੇ ਕੜੀ ਦੇ ਵਿੱਚ ਅੱਗੋਂ ਤਫ਼ਤੀਸ਼ ਚਲਦੇ ਹੋਏ ਸਾਨੂੰ ਪਤਾ ਲੱਗ ਗਿਆ ਕਿ ਇਹ ਚੋਰ ਬਾਕੀ ਕਿਹੜੇ ਵਿਅਕਤੀ ਨੇ ਤੇ ਇਹਦੇ ਵਿੱਚ ਹੀ ਅਸੀਂ ਪਰਸੋਂ ਇਕ ਹੋਰ ਜੋਰ ਗ੍ਰਿਫਤਾਰ ਕੀਤਾ ਜਿਹੜਾ ਦੀਪਕ ਨਾਂ ਦਾ ਉਹਦੇ ਤੋਂ ਵੀ ਅਸੀਂ 492 ਗ੍ਰਾਮ ਸੋਨਾ ਰਿਕਵਰ ਕੀਤਾ ਤੇ ਉਹਦੇ ਕੋਲੋਂ ਅਸੀਂ 8 ਲੱਖ ਕੈਸ਼ ਵੀ ਬਰਾਮਦ ਕੀਤਾ ਤੇ ਇਹਨਾਂ ਵੱਲੋਂ ਮੌਕੇ ਤੇ ਜਿਹੜੀ ਕਾਰ ਵਰਤੀ ਗਈ ਸੀ ਜਿਹੜੀ ਇੱਥੋਂ ਲੈ ਗਏ ਸੀ ਉਹ ਵੀ ਸੀਸੀਟੀਵੀ ਦੇ ਵਿੱਚ ਵੀ ਸਾਰਾ ਕੁਝ ਆ ਚੁੱਕਾ ਹੈ ਉਹ ਵੀ ਅਸੀਂ ਬਰਾਮਦ ਕਰ ਲਈ ਆ ਵੈਸੇ ਮੈਨ ਜਾਵੇ ਤਾਂ ਉਥੋਂ ਹੀ ਚੱਲੀ ਹੈ ਚੱਲ ਡਰਾਈਵਰ ਡ라이ਵਰ ਵੀ ਗ੍ਰਿਫਤਾਰ ਆਇਆ ਤੇ ਉਹ ਜਿਹੜਾ ਰਾਜੂ ਪੱਟੀ ਦਾ ਪਹਿਲਾ ਗ੍ਰਿਫਤਾਰ ਉਹ ਵੀ ਇਸ ਵੇਲੇ ਮੌਜੂਦ ਹੈ ਜੀ। ਕੁੱਲ ਕਿੰਨੇ ਇਸ ਦੇ ਵਿੱਚ ਕੋਈ ਗ੍ਰਿਫਤਾਰੀ ਗ੍ਰਿਫਤਾਰੀਆਂ ਦਾ ਜੀ ਤਿੰਨ ਹੋ ਚੁੱਕੀਆਂ ਨੇ। ਰਾਜੂ ਪੱਟੀ ਦੇ ਨਾਲ ਹੋਰ ਵੀ ਕੋਈ ਮਾਮਲਾ ਹੈ? ਨਹੀਂ। ਹੋਰ ਨਹੀਂ ਪਰ ਇਹ ਹੈ ਕਿ ਇਹ ਸਾਰੇ ਤੇ ਜਿਹੜੇ ਵੀ ਆਪਣੇ ਡਰਾਈਵਰ ਨੂੰ ਛੱਡ ਕੇ ਜਿਹੜੇ ਦੂਸਰੇ ਫੜੇ ਨੇ ਇਹ ਨਸ਼ੇ ਦੇ ਬੜੇ ਆਦੀ ਨੇ ਤੇ ਕਾਫੀ ਹੈਵੀ ਮਾਤਰਾ ਚ ਜਿਹੜੀ ਨਸ਼ਾ ਕੰਜ਼ੂਮ ਕਰਦੇ ਆ।